ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਦੰਦਤ ਬੰਧਨ ਅਨਿਕ ਬਰ ਸਰਬ ਕਲਾ ਸਮਰਥ ਡੋਲਨ ਤੇ ਰਖੋ ਪ੍ਰਭੂ ਨਾਨਕ ਦੇ ਕਰ ਹੱਥ ਵਡਾ ਤੇਰਾ ਦਰਬਾਰ ਸਚੁ ਤੁਧ ਤਖਤਿ ਸਿਰਸ਼ ਬਾਤਿਸਾਹ ਨੇ ਚਲ ਚਾਰ ਛਤ ਸੁਘੋ ਟਲ ਗੁਰ ਸੇਵੀਐ ਐਹ ਨਿਸ ਸਹਿ ਜਿ ਸੁਭਾਏ ਦਰਸ਼ਨ ਪਰ ਸੇ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵੈ ਸਿਫਤ ਖਸਮ ਨੂਰ ਅਰਸਹੁ ਕੁਰਸਹੁ ਝਾਟੀਐ ਤੁਧ ਡਿਠੇ ਸਿਤੇ ਬਾਹੁ ਜੁਸ ਮਲ ਜਨਮ ਜਨਮ ਦੀ ਗੱਟੀਐ ਸੱਜਣ ਸੱਚਾ ਬਾਤਿ ਸਹੁ ਸਿਰਸ਼ੰਦ ਜਿਸ ਦਾ ਸਭਨਾ ਦਾ ਵਿਸਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤੋੜੀ ਪ੍ਰਭ ਜੀ ਮਿਲ ਮੇਰੇ ਪ੍ਰਾਨ ਬਿਸਰ ਨਹੀਂ ਨਿਮਖ ਹਿਅਰੇ ਤੇ ਆਪਣੇ ਭਗਤ ਕਾ ਪੂਰਨ ਦਾਨ ਪ੍ਰਭ ਜੀ ਮਿਲ ਮੇਰੇ ਪ੍ਰਾਨ ਬਿਸਰ ਨਹੀਂ ਨਿਮਖ ਹਿਅਰੇ ਤੇ ਆਪਣੇ ਭਗਤ ਕਉ ਪੂਰਨ ਦਾਨ ਰਹਿ ਖੋਵਹੁ ਪਰਮ ਰਾਖ ਮੇਰੇ ਪ੍ਰੀਤਮ ਅੰਤਰ ਜਾਮੀ ਸੁਘੜ ਸੁਜਾਨ ਕੋਟ ਰਾਜ ਨਾਮ ਧਨ ਮੇਰੇ ਅੰਮ੍ਰਿਤ ਦ੍ਰਿਸ਼ਟ ਤਾਰੋ ਪ੍ਰਭ ਮਾਨ ਅਠ ਪਰ ਰਸਨਾ ਗੁਣ ਗਾਵੇ ਜਸ ਪੂਰ ਅਘਾ ਬਹੇ ਸਮਰਥ ਕਾਨ ਤੇਰੀ ਸ਼ਰਨ ਜੀ ਅਨਕੇ ਦਾਤੇ ਸਦਾ ਸਦਾ ਨਾਨਕ ਗੁਰਬਾਨ ਬਹਰ ਰਸਨਾ ਗੁਣ ਗਾਵੇ ਜਸ ਪੂਰ ਅਘਾਵ ਹੈ ਸਮਰਥ ਕਾਨ ਤੇਰੀ ਸ਼ਰਨ ਜੀ ਅਨਕੇ ਦਾਤੇ ਸਦਾ ਸਦਾ ਨਾਨਕ ਕੁਰਬਾਨ